ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ। ਪੰਚ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ। ਪੰਚ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ। ਰਹਾਉ। ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ। ਮਨ ਕੀ ਮੈਲ ਨ ਉਤਰੈ ਇਹ ਬਿਧ, ਜੇ ਲੱਖ ਜਤਨ ਕਰਾਏ। ਕਨਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ। ਅੰਨ ਬਸਤਰ ਭੂਮ ਬਹੁ ਅਰਪੇ, ਨਹਿ ਮਿਲੀਐ ਹਰ ਦੁਆਰਾ। ਪੂਜਾ ਅਰਚਾ ਬੰਦਨ ਡੰਡਉਤ, ਖਟ ਕਰਮਾ ਰਤ ਰਹਤਾ। ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲੀਐ ਇਹ ਜੁਗਤਾ। ਜੋਗ ਸਿੱਧ ਆਸਣ 84, ਇਹ ਭੀ ਕਰ ਕਰ ਰਹਿਆ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ। ਰਾਜ ਲੀਲਾ ਰਾਜਨ ਕੀ ਰਚਨਾ, ਕਰਿਆ ਹੁਕਮ ਅਪਾਰਾ। ਸੇਜ ਸੋਹਣੀ ਚੰਦਨ ਚੋਆ, ਨਰਕ ਘੋਰ ਕਾ ਦੁਆਰਾ। ਹਰ ਕੀਰਤ ਸਾਧ ਸੰਗਤ ਹੈ, ਸਿਰ ਕਰਮਨ ਕੈ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ। ਹਰ ਹਰ ਕੀਰਤਨ ਇਹੋ ਮਨ ਰਾਤਾ। ਤੇਰੋ ਸੇਵਕ ਇਹ ਰੰਗ ਮਾਤਾ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ। ਅੰਮ੍ਰਿਤ ਵੇਲੇ ਬਖਸ਼ਿਸ਼ ਕਰਕੇ ਜੋ ਪਾਵਨ ਉਪਦੇਸ਼ ਗੁਰੂ ਸਾਹਿਬ ਜੀਆਂ ਨੇ ਆਪਾਂ ਜੀਵਾਂ ਦੇ ਪਰਥਾਏ ਬਖਸ਼ੇ ਹਨ, ਸਤਿਗੁਰੂ ਜੀ ਦੇ ਪਾਵਨ ਅੰਗ 641 ਅੰਗ ਤੋਂ 642 ਅੰਗ ਉੱਪਰ ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀਆਂ ਦੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ। ਸਤਿਗੁਰਾਂ ਦੇ ਸੰਗ ਹਰ ਰੋਜ਼ ਬੇਅੰਤ ਸੰਗਤਾਂ ਆਉਂਦੀਆਂ, ਬੇਅੰਤ ਜਾਂਦੀਆਂ ਦਰਸ਼ਨ ਦੀਦਾਰੇ ਕਰਕੇ। ਅਕਸਰ ਕਈ ਐਸੀਆਂ ਰੂਹਾਂ ਆਉਂਦੀਆਂ ਜੋ ਸਤਿਗੁਰਾਂ ਜੀ ਦੇ ਨਾਲ ਆਪਣੇ ਜੀਵਨ ਦੇ ਵਿੱਚ ਕੀਤੇ ਹੋਏ ਕਰਮਾਂ ਦੇ ਪਰਥਾਏ ਬਚਨ ਬਿਲਾਸ ਕਰਦੀਆਂ, ਸਤਿਗੁਰੂ ਜੀ ਤੋਂ ਉਪਦੇਸ਼ ਲੈਂਦੇ, ਫਿਰ ਆਪਣੇ ਜੀਵਨ ਨੂੰ ਸਵਾਰਦੇ। ਇਸੇ ਤਰ੍ਹਾਂ ਹੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸੰਗਤ ਦੇ ਵਿੱਚ ਇੱਕ ਐਸਾ ਸਿੱਖ ਆਇਆ ਜਿਨੇ ਜੀਵਨ ਦੇ ਵਿੱਚ ਕਈ ਤਰ੍ਹਾਂ ਦੇ ਕਰਮ ਕਾਂਡ ਕੀਤੇ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੀ ਸ਼ਰਨ ਦੇ ਵਿੱਚ ਆ ਕੇ ਸਤਿਗੁਰੂ ਜੀ ਤੋਂ ਉਪਦੇਸ਼ ਦੀ ਮੰਗ ਕਰਦਾ ਹੈ ਕਿ ਕਿਰਪਾ ਕਰੋ, ਜਿਸ ਵਾਸਤੇ ਮੈਂ ਉਹ ਕਰਮ ਕਾਂਡ ਕਰਦਾ ਰਿਹਾ, ਕਰਮਾਂ ਕਾਂਡਾਂ ਨਾਲ ਉਹ ਕਾਰਜ ਨਹੀਂ ਪੂਰਾ ਹੋ ਸਕਿਆ। ਤੁਸੀਂ ਦੱਸੋ ਉਹ ਕਾਰਜ ਕਿਸ ਤਰ੍ਹਾਂ ਪੂਰਾ ਹੋਏਗਾ? ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਨੇ ਜੀਵਨ ਵਿੱਚ ਕੀਤੇ ਹੋਏ ਕਰਮ ਕਾਂਡਾਂ ਦੇ ਬਾਰੇ ਦੱਸਦਿਆਂ ਇਸ ਪਾਵਨ ਸ਼ਬਦ ਦੇ ਵਿੱਚ ਜੋ ਉਪਦੇਸ਼ ਬਖਸ਼ਿਆ, ਸਤਿਗੁਰੂ ਜੀ ਦਇਆ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਘਰ ਦੂਜਾ, ਅਸ਼ਟਪਦੀਆਂ।
ਰਾਗੀ ਸਿੰਘਾਂ ਨੂੰ ਦੂਜੇ ਘਰ ਸੁਰਤਾਲ ਵਿੱਚ ਰਹਿ ਕੇ ਗਾਇਨ ਕਰਨ ਦੀ ਹਦਾਇਤ ਹੈ। ਅੱਠਾਂ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਸੱਚੇ ਗੁਰੂ ਦੀ ਕਿਰਪਾ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ। ਮਹਾਰਾਜ ਸਾਹਿਬ ਕਿਰਪਾ ਕਰਦੇ, ਇਸ ਸੰਸਾਰ ਦੇ ਵਿੱਚ ਐਸੇ ਕਈ ਹੋਏ ਜਿਨ੍ਹਾਂ ਨੇ ਕਈ ਤਰ੍ਹਾਂ ਦੇ ਪਾਠ ਪੜ੍ਹੇ। ਅਰ ਵੇਦ ਵਿਚਾਰਿਓ, ਜਿਨ੍ਹਾਂ ਨੇ ਚਾਰ ਵੇਦਾਂ ਦੀ ਵਿਚਾਰ ਕੀਤੀ ਹੈ, ਉਹਨਾਂ ਨੂੰ ਪੜ੍ਹਿਆ, ਵਿਚਾਰਿਆ। ਇਸ ਤਰ੍ਹਾਂ ਹੋਰ ਕਈ ਧਰਮ ਗ੍ਰੰਥਾਂ ਦੇ ਅਧਿਆਏ ਪਾਠ ਪੜ੍ਹੇ। ਨਿਵਲ ਭੁਵੰਗਮ ਸਾਧੇ, ਤੇ ਨਿਵਲੀ ਕਰਮਾਂ ਕਰਕੇ ਉਹਨਾਂ ਨੇ ਭੁਵੰਗਮ ਭਾਵ ਕੁੰਡਲਨੀ ਨਾੜੀ ਜਿਹੜੀ ਹੈ ਉਹਨੂੰ ਸਾਧਨਾ ਕੀਤਾ। ਇਹ ਨਿਵਲੀ ਤੇ ਧੋਤੀ ਦੋ ਤਰ੍ਹਾਂ ਦੇ ਇਹ ਜਿਹੜੇ ਕਰਮ ਹੁੰਦੇ ਆ ਨਿਵਲੀ ਕਰਮ, ਜਿਨ੍ਹਾਂ ਦੇ ਨਾਲ ਵੱਖ-ਵੱਖ ਤਰ੍ਹਾਂ ਨਾਲ ਜਿਹੜੇ ਪੁਰਾਤਨ ਸਮਿਆਂ ਦੇ ਵਿੱਚ ਸਿੱਧ ਜੋਗੀ ਹੋਇਆ ਕਰਦੇ ਸਨ, ਉਹ ਜਪ ਤਪ ਕਰਿਆ ਕਰਦੇ ਸਨ। ਜਿਹਦੇ ਵਿੱਚ ਕੁਝ ਬਚਨਾਂ ਦੀ ਸਾਂਝ ਪਾਈਏ ਤੇ ਚੌਂਕੜਾ ਮਾਰ ਕੇ, ਮੋਢੇ ਨੀਵੇਂ ਕਰਕੇ, ਲੱਕ ਦਾ ਵਲ ਕੱਢ ਕੇ ਬਿਲਕੁਲ ਸਿੱਧੇ ਬਹਿਣਾ, ਤੇ ਫਿਰ ਜਿਵੇਂ ਮਧਾਣੀ ਰਿੜਕਦੀ ਹੈ ਤੇ ਜਿਹੜਾ ਪਦਾਰਥ ਹੁੰਦਾ ਉਹ ਘੁੰਮਦਾ ਹੈ ਵਿੱਚ ਘੜੇ ਆਦਿਕ ਦੇ, ਇਸ ਤਰ੍ਹਾਂ ਫਿਰ ਉਹ ਆਪਣੇ ਪੇਟ ਨੂੰ ਰਿੜਕਦੇ ਸਨ, ਘੁਮਾਉਂਦੇ ਸਨ। ਇਸ ਤੋਂ ਇਲਾਵਾ ਉਹ ਪਾਣੀ ਦੇ ਵਿੱਚ ਖੜ੍ਹੇ ਹੋ ਕਰਕੇ ਆਪਣੇ ਸਰੀਰ ਨੂੰ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੇ ਕਸ਼ਟ ਦਿੰਦੇ ਸਨ। ਆਪਣੇ ਸਰੀਰ ਦੇ ਵਿੱਚ ਪਾਣੀ ਦਾ ਪ੍ਰਵੇਸ਼ ਮਲ ਦੁਆਰਾ ਕਰਕੇ, ਮਲ ਦੁਆਰ ਦੇ ਦੁਆਰਾ ਕਰਕੇ ਸਾਰੇ ਸਰੀਰ ਦੇ ਵਿੱਚ ਪਾਣੀ ਨੂੰ ਘੁਮਾਉਣਾ, ਫੇਰ ਪਾਣੀ ਨੂੰ ਬਾਹਰ ਕੱਢ ਦੇਣਾ। ਇਹ ਨਿਵਲੀ ਧੋਤੀ ਕਰਮ ਕੁਝ ਐਸੇ ਹੋਇਆ ਕਰਦੇ ਸਨ। ਮਹਾਰਾਜ ਸਾਹਿਬ ਜੀ ਕਹਿੰਦੇ ਵੀ ਇਹੋ ਜਿਹੇ ਕਰਮ ਸਾਧ ਕਰ ਕਰਕੇ ਭੁਵੰਗਮਾ ਨਾੜੀ ਨੂੰ ਸਾਧਿਆ, ਵਸ ਵਿੱਚ ਕਰ ਲਿਆ। ਇਸ ਤੋਂ ਅੱਗੇ ਮਹਾਰਾਜ ਜੀ ਕਹਿੰਦੇ ਹੋਇਆ ਕੀ ਨਤੀਜਾ ਇਹਨਾਂ ਕਰਮਾਂ ਦਾ ਕੀ ਨਿਕਲਿਆ? ਪੰਚ ਜਣਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਵੀ ਫਿਰ ਵੀ ਪੰਜਾਂ ਜਾਣਿਆਂ ਤੋਂ ਨਹੀਂ ਖਹਿੜਾ ਛੁੱਟਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ।
ਤੇ ਅਧਿਕ ਅਹੰਗ ਬੁੱਧ ਬਾਧੀ, ਸਗੋਂ ਹੋਰ ਜ਼ਿਆਦਾ ਹਉਮੈ ਹੰਗਤਾ ਵਾਲੀ ਮੱਤ ਦੇ ਵਿੱਚ ਬੱਝ ਗਏ ਵੀ ਸ਼ਾਇਦ ਅਸੀਂ ਇਹ ਕਰਮ ਕਰਨ ਵਾਲੇ ਹਾਂ, ਹੋਰ ਕੋਈ ਕਰ ਹੀ ਨਹੀਂ ਸਕਦਾ, ਮੇਰੇ ਵਰਗਾ ਹੈ ਹੀ ਕੋਈ ਨਹੀਂ। ਕੀਤੀ ਕਤਰੀ ਤੇ ਪਾਣੀ ਕਹਿ ਲਈਏ ਉਦੋਂ ਫਿਰਦਾ ਜਦੋਂ ਬੰਦਾ ਹਉਮੈ ਵਿੱਚ ਆ ਜਾਂਦਾ, ਹੰਕਾਰ ਦੇ ਵਿੱਚ ਆ ਜਾਂਦਾ। ਜੇ ਬੰਦਾ ਬਾਣੀ ਪੜ੍ਹ ਕੇ, ਗੁਰਬਾਣੀ ਦੀ ਵਿਚਾਰ ਕਰਕੇ ਕਹਿ ਦੇ ਮੇਰੇ ਵਰਗਾ ਤੇ ਗਿਆਨੀ ਕੋਈ ਨਹੀਂ, ਮੇਰੇ ਵਰਗੀ ਕੋਈ ਕਥਾ ਵਿਚਾਰ ਨਹੀਂ ਕਰ ਸਕਦਾ, ਮੇਰੇ ਵਰਗੇ ਦਾ ਕੋਈ ਬਚਨ ਨਹੀਂ ਕਰ ਸਕਦਾ, ਮੇਰੇ ਜਿੰਨੀ ਬਾਣੀ ਨਹੀਂ ਪੜ੍ਹ ਸਕਦਾ। ਤੇ ਫੇਰ ਕਹਿ ਲਈਏ ਜਦੋਂ ਬੰਦਾ ਹਉਮੈ ਵਿੱਚ ਆ ਜਾਏ ਨਾ, ਤੇ ਮਹਾਰਾਜ ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇੱਕ ਥਾਇ। ਉੱਥੇ ਹਾਂ ਬੰਦਾ ਬਾਹਰੀ ਤੌਰ ਤੇ ਗਿਆਨ ਇਕੱਠਾ ਕਰਕੇ ਬੋਲ ਸਕਦਾ, ਵਿਚਾਰ ਕਰ ਸਕਦਾ, ਪਰ ਹਿਰਦੇ ਦੇ ਵਿੱਚ ਉਹ ਖੇਡ ਨਹੀਂ ਵਾਪਰ ਸਕਦੀ ਜਿਹੜੀ ਬਾਹਰ ਬੰਦਾ ਦੁਨੀਆ ਨੂੰ ਸੁਣਾਉਂਦਾ ਹੈ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ, ਫਿਰ ਐਸੀ ਹਾਲਤ ਹੁੰਦੀ ਹੈ। ਪੰਜ ਜਾਣਿਆਂ ਤੋਂ ਜਿੰਨਾ ਚਿਰ ਖਹਿੜਾ ਨਹੀਂ ਛੁੱਟਦਾ। ਪਰ ਮਹਾਰਾਜ ਕਹਿੰਦੇ ਬੰਦਾ ਖੋਟੇ ਕਰਮ ਕਰਕੇ ਨਾ ਹੋਰ ਹੰਕਾਰ ਦੇ ਵਿੱਚ ਬੱਝ ਜਾਂਦਾ ਹੈ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਉਹ ਸਿੱਖ ਕਹਿੰਦਾ ਹੈ ਕਿ ਪਿਆਰੇ ਸਤਿਗੁਰੂ ਜੀ, ਇਹਨਾਂ ਤਰੀਕਿਆਂ ਨਾਲ ਨਹੀਂ ਪਰਮਾਤਮਾ ਨੂੰ ਮਿਲਿਆ ਜਾ ਸਕਦਾ, ਨਹੀਂ ਜੁੜਿਆ ਜਾ ਸਕਦਾ ਉਹਦੇ ਨਾਲ। ਮੈਂ ਕੀਏ ਕਰਮ ਅਨੇਕਾ, ਮੈਂ ਇਹੋ ਜਿਹੇ ਅਨੇਕਾਂ ਹੀ ਕਰਮ ਕੀਤੇ ਜੀਵਨ ਵਿੱਚ ਜਿਨ੍ਹਾਂ ਦਾ ਅੰਤ ਹੀ ਕੋਈ ਨਹੀਂ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਹੁਣ ਮੈਂ ਹਾਰ ਕੇ ਸੁਆਮੀ ਜੀ, ਮਾਲਕ ਗੁਰੂ ਜੀ, ਤੁਹਾਡੇ ਦਰ ਤੇ ਆਇਆ। ਮੈਂ ਹਾਰ ਚੁੱਕਾ ਇਹ ਕਰਮ ਕਰਕੇ, ਐਸੇ ਫੋਕੇ ਖੋਟੇ ਕਰਮ। ਦੀਜੈ ਬੁੱਧ ਵਿਵੇਕਾ, ਹੁਣ ਮੈਨੂੰ ਗਿਆਨ ਵਾਲੀ ਮੱਤ ਬਖਸ਼ੋ, ਹੁਣ ਵਿਵੇਕ ਬੁੱਧੀ ਦੇਵੋ, ਜਿਹਦੇ ਨਾਲ ਮੇਰਾ ਉਹ ਮਨੋਰਥ ਪੂਰਾ ਹੋਵੇ, ਜਿਹਦੇ ਲਈ ਮੈਂ ਇਹ ਕੁਝ ਕਰਦਾ ਰਿਹਾ। ਅੱਗੇ ਰਹਾਉ ਦਾ ਵਿਸ਼ਰਾਮ ਦੇ ਕੇ ਹੋਰ ਕੀਤੇ ਆਪਣੇ ਕਰਮਾਂ ਦੇ ਬਾਰੇ ਦੱਸਦੇ। ਮੋਨ ਭਇਓ ਘਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਮੋਨ ਭਾਵ ਮੈਂ ਮੋਨੀ ਹੋ ਗਿਆ, ਚੁੱਪੀ ਧਾਰਨ ਕਰ ਲਈ। ਤੇ ਵਿਦਵਾਨ ਜਨ ਕਹਿੰਦੇ ਚਾਰ ਤਰ੍ਹਾਂ ਦਾ ਮੋਨ ਹੁੰਦਾ ਹੈ। ਇੱਕ ਹੁੰਦਾ ਹੈ ਗੁੰਗ ਮੋਨ, ਭਾਵ ਬੱਚਾ ਜਨਮ ਤੋਂ ਲੈ ਕੇ ਬੋਲਦਾ ਨਾ ਹੋਵੇ, ਜਿਵੇਂ ਗੂੰਗਾ ਜਿਹਨੂੰ ਕਹਿ ਦਈਏ, ਬਚਪਨ ਤੋਂ ਲੈ ਕੇ ਨਾ ਬੋਲਦਾ ਹੋਵੇ, ਉਹਨੂੰ ਕਹਿੰਦੇ ਗੁੰਗ ਮੋਨ। ਇੱਕ ਹੁੰਦਾ ਹੈ ਜੜ ਮੋਨ, ਭਾਵ ਕੋਈ ਬੰਦਾ ਬੋਲਦਾ ਪਿਆ, ਬੜਾ ਚਤੁਰ, ਬੜਾ ਚਲਾਕ ਹੈ, ਉਹਦੇ ਸਾਹਮਣੇ ਮੂਰਖ ਬੰਦੇ ਨੂੰ ਕੋਈ ਜਵਾਬ ਹੀ ਨਾ ਆਵੇ ਤੇ ਉਹਨੂੰ ਕਹਿੰਦੇ ਐ ਵੀ ਜੜ ਮੋਨ।
ਵੀ ਉਹਦੇ ਸਾਹਮਣੇ ਬੋਲ ਨਾ ਸਕਣਾ, ਉਹਦੀ ਗੱਲ ਦਾ ਜਵਾਬ ਨਾ ਦੇ ਸਕਣਾ, ਚੁੱਪ ਕਰ ਜਾਣਾ, ਮੂਰਖਤਾ ਕਰਕੇ, ਕੁਝ ਜਾਣਿਆ ਨਹੀਂ, ਪੜ੍ਹਿਆ ਨਹੀਂ, ਕੁਝ ਪੱਲੇ ਨਹੀਂ, ਅੱਗੋਂ ਕਿ ਗੱਲ ਦਾ ਜਵਾਬ ਨਾ ਆਵੇ, ਉਹਨੂੰ ਕਹਿੰਦੇ ਜੜ ਮੌਨ। ਫਿਰ ਇਸ ਤੋਂ ਅੱਗੇ ਆਉਂਦਾ ਹੈ ਕਾਸ਼ਟ ਮੌਨ, ਭਾਵ ਲੱਕੜ ਵਰਗਾ, ਜਿਹਦੇ ਬਾਬਤ ਕਹਿੰਦੇ ਹਠ ਧਾਰਨ ਕਰ ਲੈਣਾ ਵੀ ਮੈਂ ਕਿਸੇ ਨੂੰ ਬੁਲਾਉਣਾ ਨਹੀਂ, ਕਿਸੇ ਨਾਲ ਬੋਲਣਾ ਨਹੀਂ, ਜਿਹਦੇ ਬਾਬਤ ਗੁਰਬਾਣੀ ਕਹਿੰਦੀ ਇਹ ਪਖੰਡ ਹੈ। ਜਿਹੜਾ ਮੌਨ ਰੱਖਦੇ ਸਨ ਵੀ ਇਹ ਤੇ ਪਖੰਡ ਹੈ ਵੀ ਮੈਂ ਕਿਸੇ ਨਾਲ ਬੋਲਣਾ ਨਹੀਂ, ਕਿਸੇ ਨੂੰ ਬੁਲਾਉਣਾ ਨਹੀਂ, ਮੈਂ ਤੇ ਮੌਨੀ ਹੋ ਗਿਆ। ਇਸ ਤੋਂ ਅੱਗੇ ਮਹਾਰਾਜ ਜੀ ਕਹਿੰਦੇ ਗਿਆਨ ਮੌਨ, ਜਿਹਦੇ ਬਾਬਤ ਪਾਤਸ਼ਾਹ ਕਹਿੰਦੇ ਜਦੋਂ ਫਿਰ ਪਰਮਾਤਮਾ ਦੇ ਨਾਮ ਨੂੰ ਜਪਣ ਦੇ ਨਾਲ ਮਨੁੱਖ ਉਸ ਅਵਸਥਾ ਤੱਕ ਪਹੁੰਚਦਾ ਹੈ ਨਾ, ਫਿਰ ਉਹ ਜਿਹੜਾ ਮੌਨ ਧਾਰਨ ਕਰਦਾ ਹੈ, ਜਦੋਂ ਮੈਂ ਮਰ ਜਾਂਦੀ, ਹੰਕਾਰ ਮਰ ਜਾਂਦਾ ਹੈ। ਮਹਾਰਾਜ ਕਹਿੰਦੇ ਜੇ ਮੌਨ ਧਾਰਨਾ ਹੈ ਤੇ ਮੈਂ ਦਾ ਧਾਰ, ਵੀ ਮੈਂ ਕੀਤਾ, ਮੈਂ ਕਰਦਾ ਹਾਂ ਜੀ, ਮੇਰੇ ਵਰਗਾ ਹੈ ਕੋਈ ਨਹੀਂ। ਮਹਾਰਾਜ ਕਹਿੰਦੇ ਇਹ ਗੱਲਾਂ ਤੋਂ ਮੌਨ ਧਾਰ, ਜਿਹੜੀਆਂ ਗੱਲਾਂ ਨਹੀਂ ਭਾਉਂਦੀਆਂ ਗੁਰੂ ਸਾਹਿਬ ਨੂੰ, ਜਿਹੜੀਆਂ ਪਰਮਾਤਮਾ ਨੂੰ ਨਹੀਂ ਭਾਉਂਦੀਆਂ, ਉਹਨਾਂ ਗੱਲਾਂ ਦਾ ਮੌਨ ਧਾਰਨ ਕਰ, ਜਮਾਂ ਚੁੱਪ ਹੋ ਕੇ ਨਹੀਂ ਮਹਾਰਾਜ ਕਹਿੰਦੇ ਪਰਮਾਤਮਾ ਦੀ ਪ੍ਰਾਪਤੀ ਹੋ ਸਕਦੀ। ਮਹਾਰਾਜ ਕਹਿੰਦੇ ਉਹ ਮੌਨ ਜਿਹੜਾ ਧਾਰਨ ਕੀਤਾ ਉਹ ਚੰਗਾ ਹੈ, ਨਹੀਂ ਤੇ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੈ ਸਭ ਸੋਇ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤਾਂ ਬਿਨਾਂ ਬੋਲਿਆਂ ਸਭ ਕੁਝ ਜਾਣਦਾ ਹੈ, ਪਰ ਮਹਾਰਾਜ ਕਹਿੰਦੇ ਮੈਂ ਮੈਂ ਕਰਕੇ ਜਿਹੜਾ ਬੰਦਾ ਸਭ ਕੁਝ ਬੋਲਦਾ ਹੈ ਨਾ 24 ਘੰਟੇ ਮੈਂ ਜਿਹਦੇ ਰਸਨਾ ਤੇ ਜ਼ੁਬਾਨ ਤੇ ਰਹਿੰਦੀ ਹੈ, ਉਹ ਝੱਖ ਮਾਰਦਾ। ਪਾਤਸ਼ਾਹ ਕਹਿੰਦੇ ਮੌਨ ਭਇਓ ਕਰ ਪਾਤੀ ਰਹਿਓ, ਮੌਨੀ ਬਣ ਗਿਆ, ਚੁੱਪ ਧਾਰਨ ਕਰ ਲਈ, ਕਿਸੇ ਨੂੰ ਬੁਲਾਉਣਾ ਹੀ ਨਹੀਂ ਹੈ, ਆਪਣੇ ਮਤਲਬ 'ਚ ਰਹਿਣਾ। ਕਰ ਪਾਤੀ ਭਾਵ ਬਰਤਨਾਂ ਦਾ ਤਿਆਗ ਕਰ ਦਿੱਤਾ ਤੇ ਹੱਥਾਂ ਨੂੰ ਹੀ ਬਰਤਨ ਬਣਾ ਕੇ ਇਹਨਾਂ ਦੇ ਉੱਤੇ ਇਹਨਾਂ ਦੇ ਨਾਲ ਛਕਦਾ ਰਿਹਾ। ਧਾਤਾਂ ਦੇ ਬਰਤਨ ਤਿਆਗ ਦਿੱਤੇ। ਨਗਨ ਫਿਰਿਓ ਬਨ ਮਾਹੀ, ਤੇ ਨਿਰਵਸਤਰ ਹੋ ਕੇ ਜੰਗਲਾਂ ਦੇ ਵਿੱਚ ਫਿਰਦਾ ਰਿਹਾ, ਭਟਕਦਾ ਰਿਹਾ ਵੀ ਸ਼ਾਇਦ ਇਸ ਤਰ੍ਹਾਂ ਰੱਬ ਦੀ ਪ੍ਰਾਪਤੀ ਹੋ ਜਾਏਗੀ ਜੇ ਮੈਂ ਸੰਸਾਰੀ ਪਦਾਰਥਾਂ ਦਾ ਤਿਆਗ ਕਰ ਦਿਆਂਗਾ ਤੇ ਬਿਲਕੁਲ ਹੀ ਇਹਨਾਂ ਨਾਲੋਂ ਦੂਰ ਹੋ ਜਾਵਾਂਗਾ। ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਮੈਂ ਤਾਂ ਜੀ ਤਟ ਤੀਰਥ ਭਾਵ ਕਿਨਾਰਿਆਂ ਦੇ ਕੰਢੇ ਜਿਹੜੇ ਬਣੇ 68 ਤੀਰਥ ਹਨ, ਤਟ ਤੀਰਥ ਸਭ ਧਰਤੀ ਭਰਮਿਓ, ਸਾਰੀ ਧਰਤੀ ਤੇ ਭਟਕਿਆ, ਉਹਨਾਂ ਤੀਰਥਾਂ ਦੇ ਉੱਤੇ ਰਹਿੰਦਾ ਰਿਹਾ। ਦੁਬਿਧਾ ਛੁਟਕੈ ਨਾਹੀ, ਪਰ ਫਿਰ ਵੀ ਦੁਬਿਧਾ ਨੇ ਨਹੀਂ ਛੱਡਿਆ। ਦੁਬਿਧਾ ਨੇ ਮੈਨੂੰ ਆਪਣੇ ਨਾਲ ਜਕੜ ਕੇ ਰੱਖਿਆ। ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਜੋ ਇਸ ਮਾਰੇ ਸੋਈ ਸੂਰਾ। ਜਿਹੜਾ ਦੁਬਿਧਾ ਨੂੰ ਮਾਰ ਲੈਂਦਾ ਹੈ ਨਾ, ਖਤਮ ਕਰ ਲੈਂਦਾ, ਉਹ ਸੂਰਮਾ ਹੈ। ਤੇ ਦੁਬਿਧਾ ਦੇ ਵਿੱਚੋਂ ਨਿਕਲਣਾ ਬੜਾ ਔਖਾ, ਜਿੰਨਾ ਚਿਰ ਗੁਰੂ ਸਾਹਿਬ ਕਿਰਪਾ ਨਾ ਕਰਨ, ਜਿੰਨਾ ਚਿਰ ਇੱਕ ਦੇ ਨਾ ਹੋਈਏ, ਓਨਾ ਚਿਰ ਨਹੀਂ ਦੁਬਿਧਾ ਚੋਂ ਨਿਕਲਿਆ ਜਾ ਸਕਦਾ। ਦੋਵਾਂ ਬੇੜੀਆਂ 'ਚ ਪੈਰ ਰੱਖਾਂਗੇ ਤੇ ਡੁੱਬਾਂਗੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਦੁਬਿਧਾ ਦੇ ਵਿੱਚ ਪਿਆ ਰਿਹਾ, ਭਾਵੇਂ ਤੀਰਥਾਂ ਤੇ ਇਸ਼ਨਾਨ ਕਰ ਲਿਆ, ਭਾਵੇਂ ਧਰਤੀ ਭਟਕ ਲਈ, ਵੀ ਕਿਤੋਂ ਨਾ ਕਿਤੋਂ ਤੇ ਪ੍ਰਮਾਤਮਾ ਦੀ ਪ੍ਰਾਪਤੀ ਹੋਵੇਗੀ। ਮਨ ਕਾਮਨਾ ਤੀਰਥ ਜਾਏ ਬਸਿਓ ਸਿਰ ਕਰਵਤ ਧਰਾਏ। ਕਾਂਚੀ ਦੇ ਵਿੱਚ ਜਿਹੜਾ ਆਰਾ, ਕਰਵਤ ਆਰਾ, ਆਰੇ ਨੂੰ ਕਹਿੰਦੇ, ਅਦਕ ਦੇ ਸਹਿਤ ਇਹਦਾ ਉਚਾਰਨ ਕਰਨਾ। ਸਿਰ ਕਰਵਤ ਧਰਾਏ, ਕਹਿੰਦਾ ਮਹਾਰਾਜ ਮੇਰੇ ਮਨ ਦੀ ਇੱਛਾ ਸੀ, ਮਨ ਦੀ ਕਾਮਨਾ ਸੀ, ਮੈਂ ਤੀਰਥਾਂ ਤੇ ਜਾ ਕੇ ਰਹਿੰਦਾ ਰਿਹਾ, ਵਸਿਆ ਤੀਰਥਾਂ ਤੇ, ਬੜੀ ਸੇਵਾ ਕੀਤੀ। ਸਿਰ ਕਰਵਤ ਧਰਾਏ ਤੇ ਉਹ ਜਿਹੜਾ ਕਾਂਚੀ ਦੇ ਵਿੱਚ ਆਰਾ ਲੱਗਾ ਉਹ ਵੀ ਸਿਰ ਦੇ ਉੱਤੇ ਰਖਾ ਲਿਆ, ਜਿਹਦੇ ਬਾਬਤ ਇਹ ਕਹਿੰਦੇ ਸੀ ਵੀ ਜਿਹੜਾ ਇਹਦੇ ਥੱਲੇ ਸਿਰ ਰੱਖਦਾ ਉਹਦੀ ਮੁਕਤੀ ਹੋ ਜਾਂਦੀ। ਮਨ ਕੀ ਮੈਲ ਨਾ ਉਤਰੈ ਇਹ ਬਿਧ ਜੇ ਲੱਖ ਯਤਨ ਕਰਾਏ। ਮੈਂ ਜਿਹੜੇ ਲੱਖਾਂ ਯਤਨ ਕੀਤੇ ਐ ਜਾਂ ਲੱਖਾਂ ਯਤਨ ਮੇਰੇ ਤੋਂ ਕਰਵਾਏ ਗਏ ਐ, ਇਹਨਾਂ ਤਰੀਕਿਆਂ ਨਾਲ ਮੇਰੇ ਮਨ ਦੀ ਮੈਲ ਨਹੀਂ ਉਤਰੀ। ਮਨ ਮੈਲੇ ਦਾ ਮੈਲਾ ਹੀ ਰਿਹਾ। ਕੋਈ ਕਰਮ ਕੀਤਾ ਤੇ ਹੰਕਾਰ ਆ ਗਿਆ ਵੀ ਮੈਂ ਕਰ ਚੁੱਕਾ, ਮੇਰੇ ਵਰਗਾ ਕੋਈ ਕਰ ਨਹੀਂ ਸਕਦਾ। ਕਨਕ ਕਾਮਨੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ। ਮਹਾਰਾਜ ਸੁਣਿਆ ਵੀ ਦਾਨ ਕੀਤਿਆਂ ਬੜਾ ਵੱਡਾ ਪਰਉਪਕਾਰ ਲੱਗਦਾ। ਤੇ ਕਹਿੰਦਾ ਮਹਾਰਾਜ ਮੈਂ ਤਾਂ ਕਨਕ ਕਾਮਨੀ ਭਾਵ ਸੋਨਾ, ਇਸਤਰੀ, ਹੈਵਰ ਗੈਵਰ, ਹਾਥੀ, ਘੋੜੇ, ਬਹੁ ਬਿਧ ਦਾਨ ਦਾਤਾਰਾ, ਬੜਿਆਂ ਤਰ੍ਹਾਂ ਦਾ ਦਾਨ ਜਿਹੜਾ ਮੈਂ ਦਾਤਾ ਬਣ ਕੇ ਕੀਤਾ। ਮੈਂ ਦਾਤਾ ਬਣ ਕੇ ਦਾਨ ਦੇਣਾ ਕੀਤਾ, ਜਿਹਦੇ ਵਿੱਚ ਮੈਂ ਕੰਨਿਆ ਦਾਨ, ਹਾਥੀ, ਘੋੜੇ, ਸੋਨਾ, ਇਸ ਤੋਂ ਅੱਗੇ ਅੰਨ, ਬਸਤਰ, ਭੂਮ ਬਹੁ ਅਰਪੇ, ਇਸ ਤੋਂ ਇਲਾਵਾ ਮੈਂ ਅੰਨ ਦਾਨ ਕੀਤਾ। ਭਾਵ ਬੜੇ ਭੰਡਾਰੇ ਕੀਤੇ, ਬੜਾ ਯੱਗ ਕੀਤਾ, ਲੋਕਾਂ ਨੂੰ ਛਕਾਇਆ, ਬਸਤਰ, ਲੋਕਾਂ ਨੂੰ ਵਸਤਰ ਭੇਟ ਕੀਤੇ, ਭੂਮ ਬਹੁ ਅਰਪੇ, ਇਸ ਤੋਂ ਇਲਾਵਾ ਬਹੁਤ ਭੂਮੀ, ਜ਼ਮੀਨ ਜਾਇਦਾਦ ਜਿਹੜੀ ਉਹ ਦਾਨ ਕੀਤੀ। ਨਹਿ ਮਿਲੀਐ ਹਰ ਦੁਆਰਾ, ਪਰ ਅਕਾਲ ਪੁਰਖ ਵਾਹਿਗੁਰੂ ਦਾ ਦੁਆਰਾ ਜਿਹੜਾ ਪਰਮਾਤਮਾ ਦਾ ਮੈਨੂੰ ਤਾਂ ਵੀ ਨਹੀਂ ਮਿਲਿਆ, ਤਾਂ ਵੀ ਉਸ ਘਰ ਦਾ ਦਰਵਾਜ਼ਾ ਨਹੀਂ ਪ੍ਰਾਪਤ ਹੋਇਆ ਜਿਹਦੀ ਮੈਨੂੰ ਭਾਲ ਸੀ, ਮੈਂ ਇੰਨਾ ਕੁਝ ਕਰਦਾ ਰਿਹਾ। ਦੇ ਕਾਰਨ ਮਹਾਰਾਜ ਕਹਿੰਦੇ ਇਹੀ ਹੈ, ਤੀਰਥ ਬਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਪ ਤੇ ਜਿਉ ਕੁੰਚਰ ਇਸਨਾਨ। ਪਾਤਸ਼ਾਹ ਕਹਿੰਦੇ ਤੀਰਥਾਂ ਤੇ ਇਸ਼ਨਾਨ ਕਰਕੇ, ਵਰਤ ਰੱਖ ਕੇ, ਇਸ ਤੋਂ ਅੱਗੇ ਦਾਨ ਕਰਕੇ ਮਹਾਰਾਜ ਕਹਿੰਦੇ ਵੀ ਜੇ ਬੰਦਾ ਹੰਕਾਰੀ ਹੋ ਗਿਆ ਤੇ ਸਮਝ ਲਓ ਹਾਥੀ ਨੂੰ ਨਵ੍ਹਾਉਣ ਦੇ ਨਿਆਈਂ ਹੈ, ਉਹਨੇ ਫੇਰ ਮਿੱਟੀ ਦੇ ਵਿੱਚ ਹੀ ਲਿਟਣਾ ਹੈ ਤੇ ਮਿੱਟੀ ਚੁੱਕ ਕੇ ਆਪਣੇ ਤਨ ਤੇ ਪਾਉਣੀ। ਮਹਾਰਾਜ ਕਹਿੰਦੇ ਵਿਅਰਥ ਸਭ ਕੁਝ ਜਦੋਂ ਹੰਕਾਰ ਆ ਗਿਆ, ਹੰਕਾਰ ਸਭ ਕੁਝ ਖਤਮ ਕਰ ਦਿੰਦਾ। ਇਸ ਤੋਂ ਅੱਗੇ ਪਾਤਸ਼ਾਹ ਕਹਿੰਦੇ ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ। ਮਹਾਰਾਜ ਸਾਹਿਬ ਕਹਿੰਦੇ ਐਸਾ ਵੀ ਹੋਇਆ ਕਿ ਪੂਜਾ ਅਰਚਾ ਭਾਵ ਚੰਦਨ ਦਾ ਛਿੜਕਾਓ ਕਰਕੇ ਕੀਤੀ ਪੂਜਾ, ਬੰਦਨਾ ਭਾਵ ਨਮਸਕਾਰ, ਡੰਡੌਤ ਭਾਵ ਡੰਡੇ ਵਾਂਗੂ ਸਿੱਧਿਆਂ ਲੰਮੇ ਪੈ ਕੇ ਨਮਸਕਾਰਾਂ ਕਰਨੀਆਂ, ਖਟ ਕਰਮਾਂ ਰਤ ਰਹਿਤਾ, 6 ਤਰ੍ਹਾਂ ਦੇ ਕਰਮ ਵੱਖ-ਵੱਖ ਧਰਮ ਗ੍ਰੰਥਾਂ ਦੇ ਵਿੱਚ ਜਾਂ ਵੇਦਾਂਤ ਦੇ ਵੱਖ-ਵੱਖ ਧਰਮ ਗ੍ਰੰਥਾਂ ਦੇ ਵਿੱਚ ਵੱਖ-ਵੱਖ ਵਿਦਵਾਨਾਂ ਨੇ ਵੱਖੋ ਵੱਖਰੇ 6 ਕਰਮ ਲਿਖੇ ਆ, ਜਿਨ੍ਹਾਂ ਦੇ ਵਿੱਚ ਕੁਝ ਕਰਮ ਐਸੇ ਵਿੱਦਿਆ ਪੜ੍ਹਨੀ ਪੜ੍ਹਾਉਣੀ, ਦਾਨ ਕਰਨਾ, ਦਾਨ ਲੈਣਾ, ਯੱਗ ਕਰਨਾ ਤੇ ਕਰਾਉਣਾ, ਕੁਝ ਐਸੇ ਕਰਮ ਸਨ ਇਹ 6 ਕਰਮ। ਮਹਾਰਾਜ ਮੈਂ ਇਹਨਾਂ ਕਰਮਾਂ ਦੇ ਵਿੱਚ ਵੀ ਰਤਿਆ ਰਿਹਾ, ਇਹ ਕਰਮ ਵੀ ਕਰਦਾ ਰਿਹਾ। ਹਉ ਹਉ ਕਰਤ ਬੰਧਨ ਮੈਂ ਪਰਿਆ, ਨਹੀਂ ਮਿਲੀਐ ਇਹ ਜੁਗਤਾ, ਪਰ ਫਿਰ ਵੀ ਮੈਂ ਮੈਂ ਕਰਦਾ ਬੰਧਨਾਂ 'ਚ ਪੈ ਗਿਆ ਵੀ ਮੈਂ ਸਭ ਕੁਝ ਕਰ ਦਿਆਂ। ਨਹੀਂ ਮਿਲੀਐ ਇਹ ਜੁਗਤਾ, ਇਹਨਾਂ ਜੁਗਤਾਂ ਦੇ ਨਾਲ ਅਕਾਲ ਪੁਰਖ ਰੱਬ ਫਿਰ ਨਹੀਂ ਮਿਲਿਆ, ਫਿਰ ਉਹਦੀ ਪ੍ਰਾਪਤੀ ਨਹੀਂ ਹੋਈ। ਜੋਗ ਸਿੱਧ ਆਸਣ 84 ਇਹ ਵੀ ਕਰ ਕਰ ਰਹਿਆ। ਜੋਗੀ ਸਿੱਧਾਂ ਦੇ 84 ਆਸਣਾਂ ਦੀ ਬੜੀ ਪ੍ਰਸਿੱਧੀ ਸੀ। ਤੇ ਮਹਾਰਾਜ ਇਹ ਜਿਹੜੇ ਜੋਗ ਸਿੱਧ ਦੇ ਸਿੱਧਾਂ ਦੇ 84 ਆਸਣ ਸਨ ਭਗਤੀ ਕਰਨ ਦੇ, ਇਹ ਵੀ ਕਰ ਕਰਕੇ ਮੈਂ ਮਹਾਰਾਜ ਰਹਿ ਗਿਆ, ਇਹ ਵੀ ਕਰਦਾ ਰਿਹਾ। ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨ ਗਹਿਆ। ਜੋਗ ਆਸਣਾਂ ਦੇ ਦੁਆਰਾ ਦਸਮ ਦੁਆਰ ਦੇ ਵਿੱਚ ਸਵਾਸ ਚੜ੍ਹਾ ਲੈਣੇ, ਉਮਰ ਵਧਾ ਲਈ, ਮੁੜ ਮੁੜ ਕੇ ਸਰੀਰ ਦੇ ਵਿੱਚ ਆਉਣਾ। ਮਹਾਰਾਜ ਸਾਹਿਬ ਇਹੀਓ ਕੁਝ ਹੁੰਦਾ ਰਿਹਾ, ਉਮਰਾਂ ਵਧਾ ਲਈਆਂ, ਮੁੜ ਮੁੜ ਸਰੀਰਾਂ 'ਚ ਆਇਆ, ਹਰ ਸਿਉ ਸੰਗ ਨਾ ਗਿਆ, ਪਰ ਪਰਮਾਤਮਾ ਦੀ ਸੰਗਤ ਨਹੀਂ ਪ੍ਰਾਪਤ ਕਰ ਸਕਿਆ, ਪਰਮਾਤਮਾ ਦੀ ਸੰਗਤ ਨੂੰ ਨਹੀਂ ਮਾਣ ਸਕਿਆ। ਇਹ ਮਹਾਰਾਜ ਸਾਹਿਬ ਜੀਆਂ ਦੇ ਜੀਵਨ ਦੇ ਵਿੱਚ ਐਸੀਆਂ ਕਈ ਘਟਨਾਵਾਂ ਮਿਲ ਜਾਂਦੀਆਂ, ਜਦੋਂ ਮਹਾਰਾਜ ਸਾਹਿਬ ਜੀਆਂ ਨੂੰ ਕਈ ਕਈ ਲੰਮੀਆਂ ਉਮਰਾਂ ਵਾਲੇ, ਕਈ ਕਈ ਹਜ਼ਾਰ ਵਰ੍ਹਿਆਂ ਵਾਲੇ ਉਮਰਾਂ ਵਾਲੇ ਮਨੁੱਖ ਉਹ ਸਿੱਧ ਜੋਗੀ ਮਿਲਦੇ ਰਹੇ, ਜਿਨ੍ਹਾਂ ਨੇ ਮਹਾਰਾਜ ਸਾਹਿਬ ਤੋਂ ਉਪਦੇਸ਼ ਪ੍ਰਾਪਤ ਕਰਕੇ ਆਪਣੇ ਆਪ ਨੂੰ ਪਾਰ ਲੰਘਾਇਆ, ਪਰ ਵੱਡੀਆਂ ਉਮਰਾਂ ਕਰਕੇ ਉਹ ਪਾਰ ਨਹੀਂ ਲੰਘ ਸਕੇ। ਅਖੀਰ ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆਏ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਪਾਵਨ ਸਥਾਨ ਹੈ ਨਾਂਗੇ ਦੀ ਸਰਾਂ, ਜਿਹਨੂੰ ਸਰਾਏ ਨਾਂਗਾ ਕਹਿੰਦੇ ਆ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀਆਂ ਦਾ ਜਨਮ ਸਥਾਨ ਹੈ ਉਹ ਨਗਰ। ਧੰਨ ਗੁਰੂ ਕਲਗੀਧਰ ਪਾਤਸ਼ਾਹ ਉੱਥੇ ਗਏ ਸਨ। ਉੱਥੇ ਮਹਾਰਾਜ ਸਾਹਿਬ ਇੱਕ ਉਹਨਾਂ ਸਮੇਂ 'ਚ ਢਾਬਾਂ ਹੋਇਆ ਕਰਦੀਆਂ ਸਨ। ਢਾਬ ਦੇ ਕਿਨਾਰੇ ਇੱਕ ਪਾਸੇ ਮਹਾਰਾਜ ਬੈਠੇ ਤੇ ਦੂਜੇ ਪਾਸੇ ਬੈਠੇ ਸਨ ਇੱਕ ਜੋਗੀ ਸੀ, ਵੱਡੀ ਉਮਰ ਵਾਲਾ, ਕਾਫੀ ਲੰਮੀ ਉਮਰ ਸੀ ਉਹਦੀ, ਤਕਰੀਬਨ ਕਈ ਸੌ ਸਾਲ ਸੀ ਉਮਰ ਉਹਦੀ। ਤੇ ਇਸ ਤਰ੍ਹਾਂ ਮਹਾਰਾਜ ਸਾਹਿਬ ਜੀ ਇੱਕ ਬੰਨੇ ਬੈਠੇ, ਦੂਜੇ ਬੰਨੇ ਉਹ ਬੈਠਾ। ਉਹਦੇ ਚੇਲੇ ਬਾਲਣ ਚੁੱਕਣ ਵਾਸਤੇ ਆਏ ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਇੱਧਰਲੇ ਬੰਨੇ ਮਰੇਲਾ ਗੁਰੂ ਬੈਠਾ, ਤੇ ਸਤਿਗੁਰੂ ਜੀ ਨੂੰ ਮਰੇਲਾ ਗੁਰੂ ਇਸ ਕਰਕੇ ਕਿਹਾ ਜਾਂਦਾ ਸੀ ਵੀ ਜਿੰਨੇ ਵੀ ਇਹਦੇ ਨਾਲ ਮੱਥਾ ਲਾਇਆ ਉਹ ਮਾਰਿਆ ਗਿਆ।
ਜਿੰਨੇ ਵੀ ਇਹਦੇ ਵੱਲ ਅੱਖ ਚੱਕੀ ਹੈ, ਉਹ ਖਤਮ ਹੀ ਹੋਇਆ, ਉਹਦਾ ਕੋਈ ਹੋਰ ਹੱਲ ਨਹੀਂ ਹੋਇਆ। ਜਿਹੜਾ ਵੀ ਇਹਦੇ ਅੱਗੇ ਝੁਕਿਆ ਨਹੀਂ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਕਸਰ ਐਸੇ ਐਸੇ ਨਾਵਾਂ ਦੇ ਨਾਲ ਜਿਹੜੇ ਲੋਕ ਕੁਝ ਬੁਲਾਉਂਦੇ ਸਨ। ਮਹਾਰਾਜ ਸਾਹਿਬ ਜੀ ਇੱਕ ਬੰਨੇ ਬੈਠੇ, ਉਹਨਾਂ ਜਾ ਕੇ ਆਖਿਆ ਆਪਣੇ ਗੁਰੂ ਨੂੰ ਵੀ ਪਰਲੇ ਬੰਨੇ ਦੂਜੇ ਕਿਨਾਰੇ ਤੇ ਮਰੇਲਾ ਸਿੱਖਾਂ ਦਾ ਗੁਰੂ ਆ ਕੇ ਬੈਠਾ। ਤੇ ਉਹਨੇ ਆਖਿਆ, ਉਮਰ ਕਿੰਨੀ ਉਹਦੀ? ਉਹਨੇ ਆਖਿਆ, ਉਹਨੇ ਕਹਿੰਦੇ ਵੀ 40-45 ਕੁ ਸਾਲ ਦੀ ਉਮਰ ਹੋਵੇਗੀ। ਤੇ ਆਖਿਆ ਵੀ ਕਿੱਥੇ ਉਹ ਤੇ ਕਿੱਥੇ ਮੈਂ, ਵੀ ਉਹਦੇ ਨਾਲ ਮੇਰਾ ਕੀ ਮੁਕਾਬਲਾ ਹੈ? ਮੇਰੀ ਇੰਨੇ 100 ਸਾਲ ਉਮਰ, ਤਕਰੀਬਨ ਸੈਂਕੜਿਆਂ ਦੇ ਹਿਸਾਬ ਨਾਲ ਉਹਦੀ ਉਮਰ ਸੀ। ਤੇ ਮਹਾਰਾਜ ਸਾਹਿਬ ਕਹਿੰਦਾ ਵੀ ਉਹ ਸਿੱਖਾਂ ਦੇ ਗੁਰੂ ਦੀ ਉਮਰ ਸਾਰੀ 40-45 ਸਾਲ ਉਮਰ ਹੈ, ਮੇਰੇ ਨਾਲੋਂ ਤੇ ਕਿੰਨਾ ਛੋਟਾ, ਵੀ ਮੈਂ ਕਿਉਂ ਜਾਵਾਂ? ਜਦੋਂ ਇਹ ਗੱਲ ਦਾ ਪਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਲੱਗਾ, ਮਹਾਰਾਜ ਸਾਹਿਬ ਜੀ ਨੂੰ ਸਿੱਖਾਂ ਨੇ ਦੱਸਿਆ, ਸਤਿਗੁਰੂ ਇਸ ਤਰ੍ਹਾਂ ਬਚਨ ਕਰਦਾ ਹੈ, ਕਿਉਂਕਿ ਸਿੱਖ ਵੀ ਪਰਲੇ ਬੰਨੇ ਗਏ, ਕੁਝ ਚਾਹੀਦਾ ਸੀ ਬਾਲਣ ਸੁੱਕਾ ਆਦਿਕ ਜਿਹਦੇ ਨਾਲ ਰਸਤਾਂ ਪਕਾਉਣੀਆਂ ਸਨ। ਤੇ ਜਦੋਂ ਉਹਦੇ ਚੇਲੇ ਇੱਧਰ ਆਏ ਸਿੱਖਾਂ ਦੇ ਨਾਲ, ਤੇ ਮਹਾਰਾਜ ਸਾਹਿਬ ਨਾਲ ਸਿੱਖਾਂ ਨੇ ਬਚਨ ਕੀਤੇ, ਮਹਾਰਾਜ ਇਹ ਗੱਲਾਂ ਕਹਿੰਦੇ। ਸਤਿਗੁਰੂ ਕਹਿੰਦੇ, ਬਸ ਖੂਹ ਦਾ ਡੱਡੂ ਖੂਹ 'ਚ ਹੀ ਰਹਿ ਗਿਆ। ਮਹਾਰਾਜ ਕਹਿੰਦੇ, ਉਮਰਾਂ ਹੀ ਵਧਾ ਛੱਡੀਆਂ, ਇੰਨੇ ਸਾਲ ਉਮਰ ਇਹਦੀ ਕਰੇਗੀ ਕੀ ਜਦੋਂ ਇਹਦੇ ਚੋਂ ਮੈਂ ਹੀ ਨਹੀਂ ਨਿਕਲੀ, ਜਦੋਂ ਇਹਦੇ ਚੋਂ ਹੰਕਾਰ ਹੀ ਨਹੀਂ ਨਿਕਲਿਆ, ਹਉਮੈ ਨਾਲ ਤੇ ਭਰਿਆ ਪਿਆ ਵੀ ਮੇਰੀ ਉਮਰ ਵੱਡੀ ਹੈ। ਜੇ ਐਡੀ ਵੱਡੀ ਉਮਰ ਸੀ ਤੇ ਅੱਜ ਤੱਕ ਰੱਬ ਨੂੰ ਕਿਉਂ ਨਹੀਂ ਮਿਲ ਸਕਿਆ? ਭਟਕਦਾ ਕਿਹੜੀ ਗੱਲੋਂ ਫਿਰਦਾ, ਤੁਰਿਆ ਕਿਹੜੀ ਗੱਲੋਂ ਫਿਰਦਾ ਹੈ? ਜਦੋਂ ਕਲਗੀਧਰ ਪਾਤਸ਼ਾਹ ਨੇ ਇਹ ਗੱਲਾਂ ਕਹੀਆਂ, ਜਾ ਕੇ ਉਹਨਾਂ ਨੇ ਦੱਸਿਆ ਵੀ ਉਹ ਤੇ ਆਹ ਗੱਲਾਂ ਕਹਿੰਦੇ ਐ, ਤੁਹਾਡੇ ਬਾਰੇ ਤਾਂ ਕੱਲੀ ਕੱਲੀ ਗੱਲ ਪਤਾ ਹੈ ਗੁਰੂ ਗੋਬਿੰਦ ਸਿੰਘ ਨੂੰ। ਫਿਰ ਮਹਾਰਾਜ ਸਾਹਿਬ ਦੇ ਚਰਨਾਂ ਤੇ ਆ ਕੇ ਡਿੱਗ ਪੈਂਦਾ ਵੀ ਮਹਾਰਾਜ ਕਿਰਪਾ ਕਰੋ, ਹੁਣ ਬਖਸ਼ੋ। ਸਤਿਗੁਰੂ ਕਹਿੰਦੇ, ਉਮਰਾਂ ਕਰਕੇ ਰੱਬ ਨਹੀਂ ਮਿਲਦਾ। ਅਕਾਲ ਪੁਰਖ ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ ਤੇ ਹਿਰਦਾ ਉਹਨੂੰ ਸਮਰਪਿਤ ਕਰਨਾ ਪੈਂਦਾ ਹੈ, ਨਾ ਕਿ ਬਾਹਰੀ ਤੌਰ ਤੇ ਫੋਕੇ ਕਰਮ ਕਰਕੇ ਹੰਕਾਰੀ ਹੋ ਕੇ। ਮਹਾਰਾਜ ਕਹਿੰਦੇ, ਹਿਰਦਾ ਉਹਨੂੰ ਸਮਰਪਿਤ ਕਰੀਏ ਫਿਰ ਮਿਲਦਾ ਹੈ। ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨਾ ਗਹਿਆ। ਵੱਡੀਆਂ ਉਮਰਾਂ ਕਰਕੇ ਦਸਮ ਦਵਾਰ 'ਚ ਸਵਾਸ ਚੜ੍ਹਾ ਕੇ ਮੁੜ ਮੁੜ ਕੇ ਜੰਮਣਾ ਹੀ ਹੈ, ਪਰ ਪਰਮਾਤਮਾ ਦੀ ਸੰਗਤ ਨਹੀਂ ਮਿਲਦੀ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਪਾਰਾ। ਮੈਂ ਰਾਜਿਆਂ ਵਾਲੇ ਕੌਤਕ ਕੀਤੇ, ਸ਼ਿਕਾਰ ਖੇਡਦਾ ਰਿਹਾ, ਫੌਜਾਂ ਰੱਖੀਆਂ, ਰਾਜਿਆਂ ਵਾਲੀ ਰਚਨਾ ਸੀ, ਕਰਿਆ ਹੁਕਮ ਅਪਾਰਾ। ਤੇ ਉਹ ਹੁਕਮ ਆਪਣੀਆਂ ਫੌਜਾਂ ਤੇ ਆਪਣੀ ਪਰਜਾ ਤੇ ਕੀਤਾ ਜਿਹਨੂੰ ਕੋਈ ਟਾਲ ਨਹੀਂ ਸੀ ਸਕਦਾ। ਮੈਂ ਇਹੋ ਜਿਹੇ ਵੀ ਜੀਵਨ ਨੂੰ ਮਾਣਿਆ, ਪਰ ਨਤੀਜਾ ਕੀ ਸੀ? ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਸੋਹਣੀਆਂ ਸੇਜਾਂ ਦਾ ਆਨੰਦ ਤੇ ਚੰਦਨ ਦੇ ਛਿੜਕਾਅ, ਇਹ ਸਭ ਕੁਝ ਨਰਕ ਘੋਰ ਕਾ ਦੁਆਰਾ, ਘੋਰ ਨਰਕ ਦਾ ਦਰਵਾਜ਼ਾ ਹੀ ਨਜ਼ਰ ਆਏ। ਇਹ ਕਰਮ ਕਰਕੇ ਤਾਂ ਫਿਰ ਨਰਕਾਂ ਦਾ ਹੀ ਧਾਰਨੀ ਬਣਨਾ ਪਿਆ।
ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਹੁਣ ਤੁਹਾਡੀ ਸ਼ਰਨ ਚ ਆਇਆ ਤੇ ਮਹਾਰਾਜ ਕਰੋ ਕਿਰਪਾ, ਸਤਿਗੁਰੂ ਉਪਦੇਸ਼ ਦੇਵੋ ਵੀ ਕਿਵੇਂ ਪਾਰ ਲੰਘੀਏ, ਕਿਵੇਂ ਉਹਦੀ ਵਡਿਆਈ ਕਰੀਏ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ ਕੇ ਭਾਈ। ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਜੇ ਕਰਨੀ ਹੈ ਤੇ ਉਹ ਹੈ ਸਾਧ ਸੰਗਤ, ਉਹ ਹੈ ਸੱਚ ਦੀ ਸੰਗਤ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਇੱਕ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਗੱਲ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਸਾਧੂਆਂ ਦੀ ਸੰਗਤ, ਜਿਨ੍ਹਾਂ ਨੇ ਆਪਣਾ ਮਨ ਤਨ ਸਾਧਿਆ ਹੋਇਆ ਹੈ, ਜਿਨ੍ਹਾਂ ਨੇ ਵਿਕਾਰਾਂ ਤੋਂ ਰਹਿਤ ਜੀਵਨ ਨੂੰ ਕੀਤਾ ਹੋਇਆ ਹੈ, ਐਸਿਆਂ ਪੁਰਖਾਂ ਦੀ, ਮਹਾਤਮਾ ਦੀ, ਸਾਧੂ ਦੀ, ਸੱਚ ਦੀ ਸੰਗਤ ਜਿਹੜੀ ਹੈ ਉਹ ਪਰਮਾਤਮਾ ਦੀ ਕੀਰਤੀ ਹੈ, ਵਡਿਆਈ ਹੈ। ਸਿਰ ਕਰਮਨ ਕੈ ਕਰਮਾ, ਤੇ ਸਾਰਿਆਂ ਕਰਮਾਂ ਨਾਲੋਂ ਮਹਾਰਾਜ ਕਹਿੰਦੇ ਵੱਡਾ ਕਰਮ ਹੈ ਸਤ ਸੰਗਤ ਕਰਨੀ। ਸਭ ਤੋਂ ਵੱਡਾ ਕਰਮ, ਫੋਕੇ ਕਰਮ ਕਰਨ ਦੀ ਲੋੜ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਜਦੋਂ ਸਤ ਸੰਗਤ ਕਰਨ ਲੱਗ ਪਿਆ, ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਮਹਾਰਾਜ ਕਹਿੰਦੇ ਸਤ ਸੰਗਤ ਵੀ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਸ ਪੁਰਬ ਲਿਖੇ ਕਾ ਲਹਿਣਾ, ਜਿਨ੍ਹਾਂ ਦੇ ਪੁਰਬਲੇ ਕਰਮਾਂ ਦੇ ਵਿੱਚ ਚੰਗੇ ਲਾਹੇ ਪ੍ਰਾਪਤ ਕੀਤੇ ਹੋਣ, ਜਿਨ੍ਹਾਂ ਨੇ ਪੁਰਬਲੇ ਕਰਮਾਂ ਦੇ ਵਿੱਚ, ਪੁਰਬਲੇ ਜਨਮ ਦੇ ਵਿੱਚ ਚੰਗੇ ਕਰਮ ਕੀਤੇ ਹੋਣ, ਪੁਰਬਲੇ ਜਿਨ੍ਹਾਂ ਦੇ ਕਰਮ ਚੰਗੇ ਹੋਣ, ਉਹਨਾਂ ਨੂੰ ਸੰਗਤ ਪ੍ਰਾਪਤ ਹੁੰਦੀ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡਿਆਂ ਭਾਗਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਮਹਾਰਾਜ ਸਾਹਿਬ ਕਿਰਪਾ ਕਰਕੇ ਕੁਝ ਚੋਣਵਿਆਂ ਸਰੀਰਾਂ ਨੂੰ ਇਸ ਭਾਗ ਬਖਸ਼ ਦਿੰਦੇ ਐ। ਬਹੁਤੀ ਦੂਰ ਨਾ ਜਾਈਏ, ਆਪਣੇ ਜੀਰੇ ਦੀ ਧਰਤੀ ਤੇ ਲੱਖਾਂ ਲੋਕ ਰਹਿੰਦੇ ਹੋਣਗੇ, ਪਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤਾਂ ਆਪਾਂ ਇੰਨੇ ਕੁ ਸਰੀਰ ਬੈਠੇ ਹਾਂ ਨਾ, ਮਹਾਰਾਜ ਨੇ ਵੱਡਿਆਂ ਭਾਗਾਂ ਵਾਲੇ ਬਣਾਇਆ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਇਹ ਪੂਰਬਲੇ ਕਰਮ ਸਾਹਮਣੇ ਆਉਂਦੇ ਪਏ ਜਿਹੜੇ ਚੰਗੇ ਕੀਤੇ, ਜੋ ਗੁਰੂ ਦੀ ਗੋਦ ਦਾ ਆਨੰਦ ਮਾਣਦੇ ਹੈ। ਤੇਰੋ ਸੇਵਕ ਇਹ ਰੰਗ ਮਾਤਾ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਜੀ, ਤੁਹਾਡਾ ਸੇਵਕ ਹੁਣ ਇਸ ਰੰਗ ਦੇ ਵਿੱਚ ਮੱਤਿਆ ਗਿਆ ਹੈ, ਭਾਵ ਮਸਤ ਹੋ ਗਿਆ ਹੈ। ਭਇਓ ਕਿਰਪਾਲ ਦੀਨ ਦੁੱਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਜਦੋਂ ਗੁਰੂ ਦੀ ਸ਼ਰਨ ਵਿੱਚ ਆਏ, ਫਿਰ ਉਹ ਕਿਰਪਾਲੂ ਦੀਨਾਂ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲੇ ਪਰਮਾਤਮਾ ਜੀ ਨੇ ਦਇਆ ਕੀਤੀ, ਕਿਰਪਾ ਕੀਤੀ। ਹਰ ਹਰ ਕੀਰਤਨ ਇਹੋ ਮਨ ਰਾਤਾ, ਹਰ ਇੱਕ ਵਿੱਚ ਵਸਣ ਵਾਲੇ, ਸੁੱਕੇ ਹਿਰਦਿਆਂ ਨੂੰ ਹਰਿਆਂ ਕਰਨ ਵਾਲੇ ਪਰਮਾਤਮਾ ਨੇ ਦਇਆ ਕੀਤੀ। ਇਹ ਮਨ ਉਹਦੀ ਕੀਰਤੀ ਦੇ ਵਿੱਚ ਰੰਗਿਆ ਗਿਆ, ਭਾਵ ਪਰਮਾਤਮਾ ਦੇ ਵਿੱਚ ਆਤਮਾ ਸਮਾ ਗਈ।
ਪਰਮਾਤਮਾ ਦੇ ਨਾਮ ਦਾ ਰੰਗ ਲੱਗਾ। ਅੱਗੇ ਪਾਤਸ਼ਾਹ ਜੀ ਰਹਾਉ ਦੂਜਾ, ਅਖੀਰ ਤੇ ਵਿਸ਼ਰਾਮ ਦੇ ਕੇ ਸਤਿਗੁਰੂ ਜੀ ਕਿਰਪਾ ਬਖਸ਼ਿਸ਼ ਕਰਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਇਆ ਕਰਨ, ਪਾਵਨ ਉਪਦੇਸ਼ ਹਿਰਦਿਆਂ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰ ਹੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਬਖਸ਼ਣ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਗੁਰੂ ਸਾਹਿਬ ਆਪਾਂ ਸਾਰਿਆਂ ਨੂੰ ਕਿਰਪਾ ਕਰਕੇ ਬਖਸ਼ਿਸ਼ ਕਰਨ ਜੀ। ਸਰਬੱਤ ਦਾ ਭਲਾ ਹੋਵੇ, ਸਰਬੱਤ ਨੂੰ ਸਰਬੱਤ ਦਾ ਭਲਾ ਕਰਨ ਦੀ ਗੁਰੂ ਸਾਹਿਬ ਸੋਝੀ ਬਖਸ਼ਣ। ਭੁੱਲਣਹਾਰ ਹਾਂ, ਗੁਰੂ ਸਾਹਿਬ ਜੀ ਬਖਸ਼ਣਹਾਰ ਨੇ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਝੁਕਾਓ ਗੁਰੂ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।